ਮਿਲਿਆ ਤੇ ਅਰਦਾਸ ਕਰਦੀ ਹਾਂ ਪਰਮਾਤਮਾ ਅੱਗੇ, ਡਿਊਟੀ ਦੇ ਨਾਲ ਨਾਲ ਅਸੀਂ ਇਹੋ ਜਿਹੇ ਜਿਹੜੇ ਚੰਗੇ ਮਤਲਬ ਕੰਮ ਆ ਹਨਾ, ਇਹ ਕਰਦੇ ਰਹੀਏ ਲੋਕਾਂ।
ਜਿਹੜੀ ਇਹ ਸ਼ਹਾਦਤ ਹੈ, ਇਹਨੂੰ ਤਾਂ ਪੂਰਾ ਪੰਜਾਬ, ਪੂਰੀ ਦੁਨੀਆ ਕਦੇ ਵੀ ਨਹੀਂ ਭੁਲਾ ਸਕਦਾ, ਠੀਕ ਹੈ। ਅਸੀਂ ਆਪਣੇ ਗੁਰੂ ਸਾਹਿਬਾਨ ਦੇ ਜਿਹੜੇ ਦਰਸਾਏ ਹੋਏ ਮਾਰਗ ਹੈ, ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਆਪਣੇ ਬੱਚਿਆਂ ਨੂੰ।
ਸ਼ਹੀਦਾਂ ਦੀ ਸ਼ਰਧਾਂਜਲੀ ਨੂੰ ਜਿਹੜਾ ਸਮਰਪਿਤ ਹੈ, ਪੰਜਾਬ ਪੁਲਿਸ ਦੇ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ, ਅਸੀਂ ਜਗਰਾਉਂ ਪੁਲ ਤੇ ਮੌਜੂਦ ਹਾਂ। ਟ੍ਰੈਫਿਕ ਪੁਲਿਸ ਦੇ ਵੱਲੋਂ ਜਿਹੜਾ ਦੁੱਧ ਦਾ ਲੰਗਰ ਲਗਾਇਆ ਗਿਆ। ਅਸੀਂ ਅਕਸਰ ਦੇਖਦੇ ਹਾਂ ਜਿਹੜੀ ਪੰਜਾਬ ਪੁਲਿਸ ਹੈ ਚੌਂਕ ਦੇ ਵਿੱਚ ਜਿਹੜੀ ਚਲਾਨ ਕੱਢਦੀ ਹੋਈ ਨਜ਼ਰ ਆਉਂਦੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਦੁੱਧ ਤੇ ਦੂਜੇ ਪਾਸੇ ਜਿਹੜਾ ਮੱਠੀ ਦਾ ਲੰਗਰ ਲਗਾਇਆ ਜਾ ਰਿਹਾ ਹੈ। ਇਹ ਜਿੰਨੀ ਵੀ ਸੰਗਤ ਇੱਥੋਂ ਲੰਘ ਰਹੀ ਹੈ, ਉਹਨਾਂ ਨੂੰ ਜਿਹੜਾ ਇਹ ਲੰਗਰ ਦਿੱਤਾ ਜਾ ਰਿਹਾ ਹੈ। ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਅਸ਼ੋਕ ਜੀ, ਕੀ ਕਹਿਣਾ ਚਾਹੋਗੇ, ਮਨ ਦੇ ਵਿੱਚ ਕਿਵੇਂ ਆਇਆ ਕਿ ਅਸੀਂ ਅਕਸਰ ਦੇਖਦੇ ਹਾਂ ਜਿਹੜੀ ਪੰਜਾਬ ਪੁਲਿਸ ਚਲਾਨ ਕੱਢਦੀ ਹੋਈ ਨਜ਼ਰ ਆਉਂਦੀ ਹੈ, ਕੀ ਕਹਿਣਾ ਚਾਹੋਗੇ?
ਸਰ, ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸਦਾਨੀ ਨੇ, ਜਿਨ੍ਹਾਂ ਨੇ ਆਪਣਾ ਪੂਰਾ ਪਰਿਵਾਰ ਸਾਡੇ ਲਈ ਵਾਰਤਾ, ਤੇ ਸ਼ਹੀਦੀ ਜੋੜ ਮੇਲ ਦੇ ਸੰਬੰਧ ਵਿੱਚ ਜਿਵੇਂ ਮੈਂ ਇੱਧਰ ਟ੍ਰੈਫਿਕ ਇੰਚਾਰਜ ਹਾਂ, ਅਸੀਂ ਸਾਰੇ ਜਿੰਨੇ ਵੀ ਮੇਰੇ ਸਮੂਹ ਮੁਲਾਜ਼ਮ ਨੇ, ਕੱਲ੍ਹ ਅਸੀਂ ਮਿਲ ਕੇ ਸਲਾਹ ਕੀਤੀ ਕਿ ਜਿਵੇਂ ਸਾਰਾ ਪੰਜਾਬ ਕੀ ਸਾਰਾ ਵਰਲਡ ਹੀ ਇਹਨਾਂ ਦਿਨਾਂ 'ਚ ਸ਼ਹੀਦਾਂ ਦੀ ਯਾਦ ਵਿੱਚ ਜਿਹੜੇ ਦੁੱਧ ਦੀ ਸੇਵਾ ਕਰ ਰਿਹਾ, ਕਿਉਂ ਨਾ ਅਸੀਂ ਵੀ ਇਹ ਛੋਟਾ ਉਪਰਾਲਾ ਕਰੀਏ। ਉਹਨੂੰ ਵੇਖਦੇ ਹੋਏ ਸਰ ਅਸੀਂ ਇਹ ਜਾਰੀ ਕੀਤਾ।
ਉਸ ਤਰ੍ਹਾਂ ਦਾ ਪੂਰਾ ਸਹਿਯੋਗ ਮਿਲ ਰਿਹਾ ਜੀ?
ਸਰ, ਸਭ ਦਾ ਸਹਿਯੋਗ ਹੈ ਜੀ, ਸਾਰੇ ਭੈਣ ਭਰਾਵਾਂ ਦਾ, ਸਾਰੇ ਅਫਸਰ ਸਾਹਿਬਾਨ ਦਾ ਪੂਰਾ ਸਹਿਯੋਗ ਹੈ ਤੇ ਦੁਆਵਾਂ ਵੀ ਮਿਲ ਰਹੀਆਂ ਨੇ।
ਤੇ ਆਪਾਂ ਗੱਲ ਕਰੀਏ ਮੈਡਮ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਲਗਾਇਆ ਜਾਂਦਾ, ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਸਰ, ਇਹ ਜੇ ਮੌਕਾ ਇੱਕ ਪੰਜਾਬ ਪੁਲਿਸ ਦੇ ਵਿੱਚ ਆ ਕੇ ਇਹ ਕੰਮ ਕਰਨਾ ਮੇਰੇ ਲਈ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਮੈਨੂੰ, ਤੇ ਭਰਤੀ ਤੋਂ ਬਾਅਦ ਪਹਿਲੀ ਵਾਰੀ ਇਹ ਕੰਮ ਕਰਨ ਦਾ ਮੌਕਾ ਮਿਲਿਆ ਤੇ ਅਰਦਾਸ ਕਰਦੀ ਹਾਂ ਪਰਮਾਤਮਾ ਅੱਗੇ, ਡਿਊਟੀ ਦੇ ਨਾਲ ਨਾਲ ਅਸੀਂ ਇਹੋ ਜਿਹੇ ਜਿਹੜੇ ਚੰਗੇ ਮਤਲਬ ਕੰਮ ਆ ਹਨਾ, ਇਹ ਕਰਦੇ ਰਹੀਏ, ਲੋਕਾਂ ਦੀ ਸੇਵਾ ਪਹਿਲਾਂ ਤੋਂ ਹੀ ਕਰਦੇ ਹਾਂ ਤੇ ਅੱਗੇ ਵੀ ਕਰਦੇ ਰਹੀਏ।
ਉਹ ਪੰਜਾਬ ਪੁਲਿਸ ਹੈ ਜਿਨ੍ਹਾਂ ਦਾ ਕਹਿਣਾ ਕਿ ਇਹ ਮੈਡਮ ਦਾ ਕਹਿਣਾ ਕਿ ਪਹਿਲੀ ਵਾਰ ਜਿਹੜੀ ਸੇਵਾ ਕੀਤੀ ਜਾ ਰਹੀ। ਅਸ਼ੋਕ ਜੀ, ਮਨ ਦੇ ਵਿੱਚ ਕਿਵੇਂ ਆਇਆ? ਆਪਾਂ ਦੇਖਦੇ ਹਾਂ ਬੜੀ ਜਿਹੜੀ ਚਾਰ ਸਾਹਿਬਜ਼ਾਦੇ ਦਾ ਜਿਹੜਾ ਬੜਾ ਵੱਡੇ ਦਿਨ ਨੇ, ਮਤਲਬ ਸ਼ਹਾਦਤ ਉਹਨਾਂ ਨੇ ਦਿੱਤੀ ਸੀਗੀ, ਇਹ ਭੁੱਲ ਭੁਲਾਈ ਨਹੀਂ ਜਾ ਸਕਦੀ, ਤੇ ਕਿਸ ਕਿਆਂ ਤੁਸੀਂ ਦੇਖਦੇ ਹੋ ਜੀ?
ਬਿਲਕੁਲ ਸਰ, ਕਦੀ ਵੀ ਸਰ, ਜਿਹੜੀ ਇਹ ਸ਼ਹਾਦਤ ਹੈ, ਇਹਨੂੰ ਤਾਂ ਪੂਰਾ ਪੰਜਾਬ, ਪੂਰੀ ਦੁਨੀਆ ਕਦੇ ਵੀ ਨਹੀਂ ਭੁਲਾ ਸਕਦਾ, ਠੀਕ ਹੈ। ਅਸੀਂ ਆਪਣੇ ਗੁਰੂ ਸਾਹਿਬਾਨ ਦੇ ਜਿਹੜੇ ਦਰਸਾਏ ਹੋਏ ਮਾਰਗ ਹੈ, ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਆਪਣੇ ਬੱਚਿਆਂ ਨੂੰ ਧਰਮ ਨਾਲ ਜੋੜੀਏ, ਧਾਰਮਿਕ ਲਿਟਰੇਚਰ ਨਾਲ ਜੋੜੀਏ, ਉਹਨਾਂ ਨੂੰ ਹੋਰ ਸਮਾਜਿਕ ਸਿੱਖਿਆ ਦਈਏ, ਜਿਵੇਂ ਨਸ਼ਿਆਂ ਦੇ ਜਿਹੜੇ ਨੁਕਸਾਨ ਹੈ ਉਹਨਾਂ ਬਾਰੇ ਦੱਸੀਏ, ਨਸ਼ਿਆਂ ਤੋਂ ਕਿਵੇਂ ਅਵੇਅਰਨੈਸ ਰੱਖਣਾ, ਆਪਣੇ ਬੱਚਿਆਂ ਨੂੰ ਜਾਣੂ ਕਰਾਈਏ। ਉਸ ਦੇ ਨਾਲ ਨਾਲ ਜਿਵੇਂ ਟ੍ਰੈਫਿਕ ਨਿਯਮ ਹੈ, ਉਹਦੀ ਆਪਾਂ ਕਿਵੇਂ ਪਾਲਣਾ ਕਰਨੀ ਹੈ, ਆਪਣੀਆਂ ਤੇ ਲੋਕਾਂ ਦੀਆਂ ਜਾਨਾਂ ਕੀਮਤੀ ਸੇਫ ਰੱਖਣੀਆਂ, ਉਹਦੇ ਬਾਰੇ ਜਾਗਰੂਕ ਕਰੀਏ। ਜਿਵੇਂ ਅਸੀਂ ਅਕਸਰ ਹੀ ਦੱਸਦੇ ਹਾਂ ਕਿ ਜਿਵੇਂ ਹੁਣ ਧੁੰਦਾਂ ਦਾ ਸੀਜ਼ਨ ਚੱਲ ਰਿਹਾ, ਤੁਸੀਂ ਵੇਖ ਰਹੇ ਹੋ ਕਿ ਬਹੁਤ ਧੁੰਦ ਦੀ ਚਾਦਰ ਬਣੀ ਹੋਈ ਹੈ ਸਾਰੇ। ਜਦੋਂ ਵੀ ਅਸੀਂ ਜੀਟੀ ਰੋਡ ਤੇ ਗੁਜ਼ਰਦੇ ਹਾਂ, ਅਸੀਂ ਆਪਣੀ ਗੱਡੀ ਹੈ ਜਿਹੜੀ ਬਹੁਤ ਫਾਸਟ ਚਲਾਉਂਦੇ ਹਾਂ। ਕਈ ਵਾਰੀ ਅਸੀਂ ਵੇਖਦੇ ਹਾਂ ਜਦੋਂ ਧੁੰਦ 'ਚ ਸਾਨੂੰ ਕੋਈ ਦਿਖਾਈ ਨਹੀਂ ਦੇ ਰਿਹਾ, ਅਸੀਂ ਕਿਸੇ ਗੱਡੀ ਦੇ ਪਿੱਛੇ ਪਿੱਛਾ ਕਰਦੇ ਅੱਗੇ ਜਾਂਦੇ ਹਾਂ ਕਿ ਇਹ ਜਾ ਰਿਹਾ ਤਾਂ ਅਸੀਂ ਵੀ ਸੇਫ ਹਾਂ, ਪਰ ਉਸ ਟਾਈਮ ਆਪਾਂ ਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਆਪਣੀ ਸਪੀਡ ਤੇ ਜ਼ਰੂਰ ਨਿਗਾਹ ਮਾਰੀਏ। ਤਾਂ ਵਿਵਹਾਰ ਹੀ ਹੈ ਸਰ, ਜੇ ਅਸੀਂ ਚੰਗਾ ਬੀਜਾਂਗੇ ਚੰਗਾ ਪਾਵਾਂਗੇ, ਮਾੜਾ ਬੀਜਾਂਗੇ ਮਾੜਾ ਪਾਵਾਂਗੇ।
ਸਰ, ਇਹ ਸੇਵਾ ਇਸੇ ਤਰ੍ਹਾਂ ਜਾਰੀ ਰਹੇਗੀ?
ਸਰ ਵੇਖੋ, ਅਸੀਂ ਸਮੇਂ-ਸਮੇਂ ਤੇ ਸਾਡਾ ਕੰਮ ਹੈ ਅਵੇਅਰਨੈਸ, ਜਿਵੇਂ ਸ਼ਹੀਦੀ ਸ਼ਹੀਦੀ ਦਿਹਾੜੇ ਤੇ ਅਸੀਂ ਇਹ ਸੇਵਾ ਕੀਤੀ ਹੈ, ਇਹ ਜਿੰਨਾ ਜਿੰਨਾ ਚਿਰ ਸਾਡਾ ਇਹ ਲੰਗਰ ਸਮਾਪਤ ਨਹੀਂ ਹੁੰਦਾ ਐਵੇਂ ਚੱਲੂਗੀ ਜੀ।
ਸੋ ਇਹ ਨੇ ਇਸ ਜ਼ੋਨ ਦੇ ਇੰਚਾਰਜ ਅਸ਼ੋਕ ਕੁਮਾਰ ਅਤੇ ਲੋਕ। ਰਾਹੁਲ ਅਰੋੜਾ, PTC news, Ludhiana.
ਬੜਾ ਲਾਲਚ ਦਿੱਤਾ। ਡਰਾਬੇ।